ਜਦੋਂ ਮੁੰਡੇ ਵਾਲੇ ਮੈਨੂੰ ਵੇਖਣ ਆਏ ਤਾਂ ਮੈਂ ਵੇਖਿਆ ਕਿ ਮੁੰਡਾ ਤਾਂ ਸੋਹਣਾ ਸੀ, ਪਰ ਇੱਕ ਮੁੰਡਾ ਹੋਰ ਨਾਲ ਸੀ, ਉਹ ਵੀ ਮੈਨੂੰ ਬੜਾ ਸੋਹਣਾ ਲੱਗਿਆ। ਘਰ ਆ ਕੇ ਪਤਾ ਲੱਗਿਆ ਕਿ ਉਹ ਮੇਰਾ ਦਿਓਰ ਸੀ। ਡੈਡੀ ਦੱਸ ਰਹੇ ਸੀ ਕਿ ਤੇਰਾ ਦਿਓਰ ਪੁਲਿਸ 'ਚ ਆ ਤੇ ਮੇਰਾ ਘਰ ਵਾਲਾ ਖੇਤੀ ਕਰਦਾ ਸੀ। ਮੁੰਡੇ ਵਾਲੇ ਕਹਿਣ ਲੱਗੇ ਕਿ ਅਸੀਂ ਘਰ ਜਾ ਕੇ ਸੋਚ ਕੇ ਦੱਸਾਂਗੇ। ਮੇਰੀ ਵਿਚੋਲਨ ਦੇ ਘਰ ਮੇਰੀ ਦੇਖ ਦਿਖਾਈ ਹੋਈ ਸੀ। ਸਾਰਿਆਂ ਨੂੰ ਇਹੀ ਲੱਗਦਾ ਸੀ ਕਿ ਸ਼ਾਇਦ ਉਹਨਾਂ ਨੂੰ ਕੁੜੀ ਪਸੰਦ ਨਹੀਂ ਆਈ, ਇਸੇ ਕਰਕੇ ਉਹਨਾਂ ਨੇ ਕਹਿ ਦਿੱਤਾ ਕਿ ਅਸੀਂ ਘਰ ਜਾ ਕੇ ਦੱਸਾਂਗੇ। ਮੰਮੀ ਬੜਾ ਘਬਰਾ ਰਹੀ ਸੀ ਤਾਂ ਮੈਂ ਮੰਮੀ ਨੂੰ ਕਿਹਾ ਕਿ ਚੱਲ ਜੇ ਨਾ ਵੀ ਕਰ ਦੇਣਗੇ ਤਾਂ ਕਿੰਨੀ ਕੁ ਵੱਡੀ ਗੱਲ ਆ, ਇਹ ਨਹੀਂ ਤਾਂ ਕੋਈ ਹੋਰ ਸਹੀ, ਆਪਾਂ ਨੂੰ ਕਿਹੜਾ ਮੁੰਡਿਆਂ ਦਾ ਘਾਟਾ ਆ। ਮੈਂ ਥੋੜ੍ਹੀ ਜਿਹੀ ਮੋਟੀ ਸੀ, ਜਿਸ ਕਰਕੇ ਮੈਨੂੰ ਜਲਦੀ ਕੋਈ ਪਸੰਦ ਨਹੀਂ ਕਰਦਾ ਸੀ। ਘਰਦਿਆਂ ਨੂੰ ਲੱਗਦਾ ਸੀ ਕਿ ਸ਼ਾਇਦ ਇਹ ਮੁੰਡੇ ਨੂੰ ਵੀ ਤੇਰਾ ਮੋਟਾਪਾ ਪਸੰਦ ਨਹੀਂ ਆਇਆ, ਇਸੇ ਕਰਕੇ ਉਹਨੇ ਵੀ ਇਹੀ ਕਹਿ ਦਿੱਤਾ ਕਿ ਅਸੀਂ ਘਰ ਜਾ ਕੇ ਦੱਸਾਂਗੇ। ਮੈਨੂੰ ਤਕਰੀਬਨ 3-4 ਮੁੰਡੇ ਵੇਖ ਕੇ ਇਹ ਗੱਲੋਂ ਛੱਡ ਚੁੱਕੇ ਸੀ ਕਿਉਂਕਿ ਮੈਂ ਮੋਟੀ ਸੀ। ਮੈਨੂੰ ਇਸ ਮੁੰਡੇ ਤੋਂ ਵੀ ਕੋਈ ਆਸ ਨਹੀਂ ਸੀ ਕਿਉਂਕਿ ਇਹ ਮੁੰਡਾ ਵੀ ਜ਼ਿਆਦਾ ਸੋਹਣਾ ਸੀ ਤੇ ਮੈਂ ਉਹਦੇ ਨਾਲੋਂ ਕੱਦ 'ਚ ਵੀ ਛੋਟੀ ਸੀ ਤੇ ਉਹਦੇ ਨਾਲੋਂ ਮੋਟੀ ਵੀ ਸੀ। ਅਗਲੇ ਦਿਨ ਜਦੋਂ ਵਿਚੋਲਨ ਦਾ ਫੋਨ ਆਇਆ ਤਾਂ ਉਹਨੇ ਦੱਸਿਆ ਕਿ ਮੁੰਡੇ ਵਾਲਿਆਂ ਨੇ ਹਾਂ ਕਰ ਦਿੱਤੀ ਆ। ਸਾਰਾ ਪਰਿਵਾਰ ਹੈਰਾਨ ਰਹਿ ਗਿਆ ਕਿਉਂਕਿ ਕਿਸੇ ਨੂੰ ਕੋਈ ਉਮੀਦ ਹੀ ਨਹੀਂ ਸੀ ਕਿ ਉਹ ਮੈਨੂੰ ਰਿਸ਼ਤੇ ਲਈ ਹਾਂ ਕਰਨਗੇ। ਮੇਰੀ ਮੰਮੀ ਨੇ ਤਾਂ ਪਤਾ ਨਹੀਂ ਕਿੱਥੇ ਕਿੱਥੇ ਸੁੱਖਾਂ ਸੁੱਖੀਆਂ ਹੋਈਆਂ ਸੀ ਕਿ ਮੇਰਾ ਰਿਸ਼ਤਾ ਪੱਕਾ ਹੋ ਜਾਵੇ। ਮੇਰੇ ਘਰ ਦੇ ਕਹਿਣ ਲੱਗੇ ਕਿ ਹੁਣ ਤੇਰੇ ਵਿਆਹ 'ਤੇ ਅਸੀਂ ਆਪਣੀਆਂ ਸਾਰੀਆਂ ਰੀਝਾਂ ਲਾਹ ਦੇਵਾਂਗੇ, ਤੈਨੂੰ ਅਸੀਂ ਬਹੁਤ ਸਾਰਾ ਦਾਜ ਦੇਵਾਂਗੇ ਤਾਂ ਕਿ ਤੈਨੂੰ ਕਦੇ ਵੀ ਤੇਰੇ ਸਹੁਰੇ ਮੋਟੀ ਹੋਣ ਦੇ ਮਿਹਣੇ ਨਾ ਮਾਰਨ। ਪਰ ਉਹਨਾਂ ਨੇ ਪਹਿਲਾਂ ਹੀ ਸਾਫ਼-ਸਾਫ਼ ਮਨ੍ਹਾ ਕੀਤਾ ਸੀ ਕਿ ਉਹਨਾਂ ਨੇ ਦਾਜ 'ਚ ਕੁਝ ਵੀ ਨਹੀਂ ਲੈਣਾ, ਬਸ ਉਹਨਾਂ ਨੂੰ ਘਰ 'ਚ ਕੰਮ ਕਰਨ ਵਾਲੀ ਕੁੜੀ ਚਾਹੀਦੀ ਆ ਤੇ ਸਾਰਿਆਂ ਦੀ ਜੋ ਇੱਜ਼ਤ ਕਰੇ। ਘਰ 'ਚ ਮੇਰੇ ਸੱਸ ਸਹੁਰਾ, ਮੇਰਾ ਦਿਓਰ ਤੇ ਮੇਰਾ ਘਰ ਵਾਲਾ ਸੀ। ਮੇਰੀ ਨਨਾਣ ਵੀ ਸੀ, ਪਰ ਉਹ ਪਹਿਲਾਂ ਹੀ ਵਿਆਹੀ ਹੋਈ ਸੀ, ਉਹਦੇ ਇੱਕ ਬੱਚਾ ਵੀ ਸੀ। ਮੇਰੇ ਘਰ ਦੇ ਚਾਹੁੰਦੇ ਸੀ ਕਿ ਹਫ਼ਤੇ ਦੇ ਵਿੱਚ ਵਿੱਚ ਮੇਰਾ ਵਿਆਹ ਕਰ ਦੇਣ। ਉਹਨਾਂ ਨੇ ਵਿਚੋਲਨ ਨੂੰ ਜ਼ੋਰ ਪਾਇਆ ਕਿ ਜਲਦੀ ਤੋਂ ਜਲਦੀ ਮੁੰਡੇ ਵਾਲਿਆਂ ਨੂੰ ਕਹਿ ਕੇ ਵਿਆਹ ਕਰਵਾ, ਕੀ ਪਤਾ ਹੁੰਦਾ ਕਿਸੇ ਦਾ ਅਗਲਾ ਮੁੱਕਰ ਹੀ ਨਾ ਜਾਵੇ। ਮੁੰਡੇ ਵਾਲੇ ਵਿਆਹ ਜਲਦੀ ਕਰਨ ਲਈ ਮੰਨ ਗਏ। ਇੱਕ ਹਫ਼ਤੇ 'ਚ ਵਿਆਹ ਦੀ ਤਿਆਰੀ ਬਹੁਤ ਔਖੀ ਕੀਤੀ। ਸਾਰਾ ਪਰਿਵਾਰ ਹੀ ਬਹੁਤ ਬਿਜ਼ੀ ਸੀ ਕਿਉਂਕਿ ਇੱਕ ਹਫ਼ਤੇ 'ਚ ਹੀ ਸਾਰਾ ਕੁਝ ਕੀਤਾ। ਸਾਡਾ ਵਿਆਹ ਬਹੁਤ ਵਧੀਆ ਹੋ ਗਿਆ ਸੀ। ਮੇਰੇ ਘਰਦਿਆਂ ਨੇ ਮੇਰੇ ਵਿਆਹ 'ਤੇ ਕੋਈ ਕਸਰ ਨਹੀਂ ਛੱਡੀ। ਉਹਨਾਂ ਦੇ ਮਨ੍ਹਾ ਕਰਨ ਦੇ ਬਾਵਜੂਦ ਵੀ ਮੇਰੇ ਘਰਦਿਆਂ ਨੇ ਮੇਰੇ ਦਾਜ 'ਚ ਮੈਨੂੰ ਗੱਡੀ ਦਿੱਤੀ ਤੇ ਬਹੁਤ ਸਾਰਾ ਸੋਨਾ ਵੀ ਮੁੰਡੇ ਵਾਲਿਆਂ ਨੂੰ ਪਾਇਆ ਕਿਉਂਕਿ ਮੈਂ ਘਰਦਿਆਂ ਦੀ ਕੱਲੀ-ਕੱਲੀ ਧੀ ਸੀ। ਮੇਰਾ ਭਰਾ ਅਜੇ ਛੋਟਾ ਸੀ, ਉਹ ਅਜੇ 11ਵੀਂ ਕਲਾਸ 'ਚ ਪੜ੍ਹਦਾ ਸੀ। ਹੁਣ ਮੈਂ ਵਿਆਹ ਕਰਕੇ ਆਪਣੇ ਸਹੁਰੇ ਘਰ ਆ ਗਈ ਸੀ। ਸਹੁਰੇ ਘਰ ਆ ਕੇ ਵੇਖਿਆ ਕਿ ਮੇਰੀ ਸੱਸ ਬੜੀ ਚੰਗੀ ਸੀ, ਉਹ ਮੇਰਾ ਬੜਾ ਮੋਹ ਕਰਦੀ ਸੀ। ਮੇਰਾ ਨਾਮ ਕਿਰਨ ਆ। ਮੇਰੇ ਸੱਸ ਸਹੁਰਾ ਦੋਵੇਂ ਬੜੇ ਚੰਗੇ ਸੀ। ਮੇਰਾ ਆਪਣੇ ਸਹੁਰੇ ਘਰ ਬੜਾ ਦਿਲ ਲੱਗਦਾ ਸੀ। ਮੇਰਾ ਦਿਓਰ ਮੇਰੇ ਨਾਲ ਬੜਾ ਹਾਸਾ ਮਜ਼ਾਕ ਕਰਦਾ ਰਹਿੰਦਾ ਸੀ। ਜਦੋਂ ਵੀ ਡਿਊਟੀ ਤੋਂ ਆਉਂਦਾ ਸੀ ਤਾਂ ਮੇਰੇ ਨਾਲ ਗੱਲਾਂ ਬਾਤਾਂ ਕਰਕੇ ਫੇਰ ਆਪਣੇ ਕਮਰੇ 'ਚ ਜਾਂਦਾ ਸੀ। ਪਰ ਮੈਂ ਇੱਕ ਗੱਲ ਆਪਣੇ ਘਰ ਵਾਲੇ ਹਨੀ 'ਚ ਵੇਖੀ ਸੀ ਕਿ ਹਨੀ ਜ਼ਿਆਦਾ ਹੱਸਦੇ ਨਹੀਂ ਸੀ, ਉਹ ਬਸ ਸੀਰੀਅਸ ਜਿਹੇ ਰਹਿੰਦੇ ਸੀ।
ਮੇਰੇ ਦਿਓਰ ਦਾ ਸੁਭਾਅ ਮੇਰੇ ਘਰ ਵਾਲੇ ਨਾਲੋਂ ਕਿਤੇ ਜ਼ਿਆਦਾ ਚੰਗਾ ਸੀ। ਜਦੋਂ ਵੀ ਮੈਂ ਆਪਣੇ ਘਰ ਵਾਲੇ ਨਾਲ ਕਿਤੇ ਜਾਂਦੀ ਸੀ ਤਾਂ ਉਹ ਮੈਨੂੰ ਇੱਕੋ ਗੱਲ ਕਹਿੰਦਾ ਸੀ ਕਿ ਸਿਰ 'ਤੇ ਚੁੰਨੀ ਲੈ ਕੇ ਰੱਖ, ਚੰਗੀ ਲੱਗਦੀ ਆਂ। ਉਹ ਤਾਂ ਮੈਨੂੰ ਐਵੇਂ ਬੀਬੀ ਜਿਹੀ ਬਣਾਈ ਰੱਖਦਾ ਸੀ। ਕਦੇ-ਕਦੇ ਮੈਂ ਸੋਚਦੀ ਸੀ ਕਿ ਮੈਂ ਕਿੱਥੇ ਫਸ ਗਈ, ਕਿਹੋ ਜਿਹੇ ਬੰਦੇ ਨਾਲ ਫਸ ਗਈ। ਇਹ ਤਾਂ ਪੁਰਾਣੇ ਜ਼ਮਾਨੇ ਦਾ ਬੰਦਾ ਲੱਗਦਾ। ਵੇਖਣ ਨੂੰ ਇੰਨਾ ਸੋਹਣਾ ਸੁਨੱਖਾ ਸੀ, ਪਰ ਸੋਚ ਬਿਲਕੁਲ ਪੁਰਾਣੇ ਜ਼ਮਾਨੇ ਦੇ ਬੰਦਿਆਂ ਵਰਗੀ ਸੀ। ਉਹਨੂੰ ਅੱਜ ਕੱਲ੍ਹ ਦੇ ਜ਼ਮਾਨੇ ਦੀ ਅਕਲ ਹੀ ਨਹੀਂ ਸੀ। ਜਦੋਂ ਮੈਂ ਉਹਨੂੰ ਕੋਈ ਕੱਪੜਾ ਲਿਆ ਕੇ ਦਿੰਦੀ ਸੀ ਕਿ ਤੁਸੀਂ ਪਾਓ, ਮੈਂ ਉਹਨੂੰ ਮਾਡਰਨ ਬਣਾਉਣਾ ਚਾਹੁੰਦੀ ਸੀ, ਪਰ ਉਹ ਉਹੀ ਆਪਣੇ ਪੁਰਾਣੇ ਜਿਹੇ ਕੱਪੜੇ ਪਾਈ ਰੱਖਦਾ ਸੀ। ਇੱਕ ਦਿਨ ਹਨੀ ਦੀ ਭੂਆ ਵਿਆਹ ਦਾ ਕਾਰਡ ਲੈ ਕੇ ਆਈ। ਹਨੀ ਦੀ ਭੂਆ ਦੀ ਕੁੜੀ ਦਾ ਵਿਆਹ ਸੀ ਤੇ ਮੈਨੂੰ ਬੜਾ ਚਾਅ ਸੀ। ਮੈਂ ਹਨੀ ਨੂੰ ਕਿਹਾ ਕਿ ਮੈਂ ਵਿਆਹ 'ਚ ਲਹਿੰਗਾ ਪਾਉਂਗੀ, ਤਾਂ ਹਨੀ ਮੈਨੂੰ ਕਹਿਣ ਲੱਗਾ, ਲਹਿੰਗਾ ਪਾ ਕੇ ਕੀ ਕਰਨਾ, ਤੂੰ ਪਹਿਲਾਂ ਹੀ ਮੋਟੀ, ਹੋਰ ਮੋਟੀ ਲੱਗੇਂਗੀ, ਇਸ ਕਰਕੇ ਤੂੰ ਸੂਟ ਹੀ ਪਾ ਲਵੀਂ। ਉਹ ਮੈਨੂੰ ਆਪਣਾ ਕੋਈ ਸ਼ੌਂਕ ਪੂਰਾ ਨਹੀਂ ਕਰਨ ਦਿੰਦਾ ਸੀ। ਮੈਨੂੰ ਬੜਾ ਗੁੱਸਾ ਆਉਂਦਾ ਸੀ, ਪਰ ਮੈਂ ਨਵੀਂ ਨਵੀਂ ਸੀ, ਮੈਂ ਕੁਝ ਨਹੀਂ ਬੋਲਦੀ ਸੀ, ਮੈਂ ਬਸ ਹਾਂ ਵਿੱਚ ਹੀ ਜਵਾਬ ਦਿੰਦੀ ਸੀ। ਮੇਰੇ ਘਰਦਿਆਂ ਨੇ ਮੈਨੂੰ ਇੰਨਾ ਕੁ ਸਮਝਾ ਕੇ ਤੋਰਿਆ ਸੀ ਕਿ ਕਦੇ ਵੀ ਕਿਸੇ ਨੂੰ ਨਾ ਨਹੀਂ ਕਰਨੀ, ਉਹ ਜਿੱਦਾਂ ਕਹਿਣਗੇ ਉੱਦਾਂ ਹੀ ਕਰਨਾ, ਕਿਉਂਕਿ ਮੇਰਾ ਵਿਆਹ ਪਹਿਲਾਂ ਮਸਾਂ ਹੀ ਹੋਇਆ ਸੀ ਤੇ ਕਿਸਮਤ ਨਾਲ ਮੈਨੂੰ ਮੁੰਡਾ ਤਾਂ ਸੋਹਣਾ ਮਿਲ ਗਿਆ ਸੀ, ਪਰ ਸੁਭਾਅ ਪੱਖੋਂ ਤਾਂ ਉਹ ਬਿਲਕੁਲ ਹੀ ਜ਼ੀਰੋ ਸੀ। ਇਹ ਗੱਲ ਤਾਂ ਮੈਂ ਘਰਦਿਆਂ ਨੂੰ ਵੀ ਨਹੀਂ ਦੱਸੀ ਸੀ, ਕਿਉਂਕਿ ਮੈਂ ਨਹੀਂ ਚਾਹੁੰਦੀ ਸੀ ਕਿ ਉਹ ਟੈਨਸ਼ਨ ਲੈਣ, ਕਿਉਂਕਿ ਉਹਨਾਂ ਨੂੰ ਮੇਰੇ ਵਿਆਹ ਦੀ ਬੜੀ ਖੁਸ਼ੀ ਸੀ। ਉਹ ਮਸਾਂ ਤਾਂ ਖੁਸ਼ ਹੋਏ ਸੀ। ਪਰ ਇੱਕ ਦਿਨ ਮੈਂ ਆਪਣੇ ਦਿਓਰ ਨਾਲ ਇਹ ਗੱਲ ਸ਼ੇਅਰ ਕੀਤੀ ਕਿ ਤੁਹਾਡਾ ਭਰਾ ਪੁਰਾਣੇ ਜ਼ਮਾਨੇ ਦਾ ਆ, ਉਹ ਬਿਲਕੁਲ ਵੀ ਅੱਜ ਕੱਲ੍ਹ ਦੇ ਜ਼ਮਾਨੇ ਵਾਂਗ ਕੱਪੜੇ ਨਹੀਂ ਪਾਉਂਦਾ। ਤਾਂ ਮੇਰਾ ਦਿਓਰ ਮੈਨੂੰ ਕਹਿਣ ਲੱਗਾ ਕਿ ਭਾਬੀ, ਮੈਂ ਵੀ ਉਹਨੂੰ ਪਹਿਲਾਂ ਬੜੇ ਸੋਹਣੇ ਸੋਹਣੇ ਕੱਪੜੇ ਲਿਆ ਕੇ ਦਿੰਦਾ ਸੀ, ਪਰ ਉਹ ਪੁਰਾਣੇ ਕੱਪੜਿਆਂ ਦਾ ਖਹਿੜਾ ਹੀ ਨਹੀਂ ਛੱਡਦਾ, ਉਹਨੂੰ ਕੋਈ ਨਹੀਂ ਬਦਲ ਸਕਦਾ। ਮੈਨੂੰ ਇੱਦਾਂ ਲੱਗਦਾ ਸੀ ਜਿਵੇਂ ਮੇਰਾ ਦਿਓਰ ਮੇਰਾ ਘਰ ਵਾਲਾ ਹੋਵੇ ਤੇ ਮੇਰਾ ਘਰ ਵਾਲਾ ਮੇਰਾ ਦਿਓਰ ਹੋਵੇ। ਮੈਂ ਆਪਣੇ ਘਰ ਵਾਲੇ ਨਾਲ ਖੁੱਲ੍ਹ ਕੇ ਗੱਲ ਨਹੀਂ ਕਰਦੀ ਸੀ, ਪਰ ਮੈਂ ਆਪਣੇ ਦਿਓਰ ਨਾਲ ਹਰ ਗੱਲ ਸ਼ੇਅਰ ਕਰ ਲੈਂਦੀ ਸੀ, ਕਿਉਂਕਿ ਉਹ ਮੇਰੀ ਹਰ ਇੱਕ ਗੱਲ ਸੁਣਦਾ ਸੀ। ਉਹਦੀ ਸੋਚ ਬੜੇ ਮਾਡਰਨ ਤਰੀਕੇ ਦੀ ਸੀ। ਮੈਂ ਆਪਣੇ ਦਿਓਰ ਨੂੰ ਇੱਕ ਦਿਨ ਕਿਹਾ ਕਿ ਤੁਸੀਂ ਆਪਣੇ ਭਰਾ ਨੂੰ ਕਿਉਂ ਨਹੀਂ ਸਮਝਾਉਂਦੇ? ਤਾਂ ਉਹ ਕਹਿਣ ਲੱਗਾ ਕਿ ਮੈਂ ਕੋਸ਼ਿਸ਼ ਕਰੂੰਗਾ, ਪਰ ਮੈਨੂੰ ਪਤਾ ਕਿ ਉਹਨੂੰ ਕੋਈ ਨਹੀਂ ਬਦਲ ਸਕਦਾ। ਜਦੋਂ ਅਸੀਂ ਵਿਆਹ 'ਤੇ ਗਏ ਤਾਂ ਹਨੀ ਮੈਨੂੰ ਇੱਕੋ ਗੱਲ ਕਹੀ ਜਾ ਰਿਹਾ ਸੀ ਕਿ ਸਿਰ 'ਤੇ ਚੁੰਨੀ ਲੈ ਕੇ ਰੱਖ। ਮੈਨੂੰ ਬੜਾ ਗੁੱਸਾ ਆ ਰਿਹਾ ਸੀ, ਪਰ ਮੈਨੂੰ ਉਹਦੀ ਗੱਲ ਮੰਨਣੀ ਪੈ ਰਹੀ ਸੀ। ਜਦੋਂ ਹੀ ਵਿਆਹ ਵਿੱਚ ਡੀਜੇ ਵੱਜਣ ਲੱਗਾ ਤਾਂ ਮੈਨੂੰ ਤਾਂ ਲੋਰ ਜਿਹੀ ਚੜ੍ਹ ਗਈ ਤੇ ਮੈਂ ਨੱਚਣ ਲੱਗ ਪਈ। ਉੱਥੇ ਹੋਰ ਵੀ ਕੁੜੀਆਂ ਨੱਚ ਰਹੀਆਂ ਸੀ, ਪਰ ਹਨੀ ਮੇਰੇ ਵੱਲ ਬਹੁਤ ਅੱਖਾਂ ਕੱਢ-ਕੱਢ ਕੇ ਵੇਖ ਰਿਹਾ ਸੀ। ਉਹ ਮੇਰੇ ਸਾਹਮਣੇ ਖੜ੍ਹਾ ਸੀ। ਮੈਂ ਉਹਨੂੰ ਇਗਨੋਰ ਕੀਤਾ। ਇੰਨੇ ਟਾਈਮ ਤੱਕ ਸਾਰੇ ਆਪਣੀਆਂ ਆਪਣੀਆਂ ਵਹੁਟੀਆਂ ਨਾਲ ਨੱਚਣ ਲੱਗ ਪਏ ਤੇ ਮੈਂ ਵੀ ਹਨੀ ਦੀ ਬਾਂਹ ਖਿੱਚ ਕੇ ਲੈ ਆਈ, ਪਰ ਹਨੀ ਮੇਰੇ ਨਾਲ ਨਾ ਨੱਚੇ। ਉਹ ਬੜਾ ਗੁੱਸੇ 'ਚ ਜਾ ਕੇ ਕੁਰਸੀ 'ਤੇ ਦੁਬਾਰਾ ਬੈਠ ਗਏ, ਪਰ ਮੈਨੂੰ ਤਾਂ ਨੱਚਣ ਦਾ ਬੜਾ ਸ਼ੌਂਕ ਸੀ, ਮੈਂ ਫਿਰ ਨੱਚਣ ਲੱਗ ਪਈ। ਸਾਰੇ ਮੇਰੇ ਵੱਲ ਵੇਖ ਰਹੇ ਸੀ ਕਿਉਂਕਿ ਮੈਂ ਬਹੁਤ ਸੋਹਣਾ ਨੱਚਦੀ ਸੀ। ਜਦੋਂ ਹੀ ਮੈਂ ਥੱਕ ਗਈ ਤਾਂ ਮੈਂ ਜਾ ਕੇ ਕੁਰਸੀ 'ਤੇ ਬੈਠ ਗਈ ਤੇ ਹਨੀ ਮੈਨੂੰ ਬਾਂਹ ਫੜ ਕੇ ਦੂਜੇ ਕਮਰੇ ਵਿੱਚ ਲੈ ਗਏ ਤੇ ਮੈਨੂੰ ਕਹਿਣ ਲੱਗੇ, ਇਹ ਕੀ ਕਰ ਰਹੀ ਸੀ, ਤੇਰਾ ਦਿਮਾਗ ਖਰਾਬ ਹੋ ਗਿਆ? ਮੈਂ ਹਨੀ ਨੂੰ ਕਿਹਾ ਕਿ ਤੁਸੀਂ ਹਰ ਗੱਲ ਵਿੱਚ ਟੋਕਦੇ ਰਹਿੰਦੇ ਹੋ, ਫਿਰ ਕੀ ਹੋ ਗਿਆ ਜੇ ਮੈਂ ਨੱਚ ਲਿਆ?
ਇੱਥੇ ਨੱਚਣ ਦਾ ਮਾਹੌਲ ਸੀ ਤੇ ਸਾਰੇ ਨੱਚ ਰਹੇ ਸੀ ਤੇ ਖੁਸ਼ੀ ਦਾ ਦਿਨ ਆ, ਜੇ ਮੈਂ ਨੱਚ ਲਿਆ ਤਾਂ ਕਿੰਨੀ ਕੁ ਵੱਡੀ ਗੱਲ ਹੋ ਗਈ। ਤਾਂ ਉਹ ਮੈਨੂੰ ਕਹਿਣ ਲੱਗਾ ਕਿ ਜੇ ਤੂੰ ਹੁਣ ਨੱਚੀ ਤਾਂ ਮੈਂ ਇੱਥੋਂ ਘਰ ਚਲੇ ਜਾਣਾ, ਤੂੰ ਇਕੱਲੀ ਇੱਥੇ ਵਿਆਹ ਵੇਖੀਂ। ਮੈਂ ਕਿਹਾ ਠੀਕ ਆ, ਮੈਂ ਹੁਣ ਨਹੀਂ ਨੱਚਦੀ। ਇਸ ਤਰ੍ਹਾਂ ਮੇਰਾ ਸਾਰੇ ਵਿਆਹ ਵਿੱਚ ਮੂਡ ਬਹੁਤ ਖਰਾਬ ਰਿਹਾ। ਮੇਰੇ ਦਿਓਰ ਨੇ ਦਿਓਰ ਵਾਲਾ ਗਾਣਾ ਲਵਾ ਕੇ ਮੈਨੂੰ ਹੱਥ ਮਾਰ ਦਿੱਤਾ ਕਿ ਮੇਰੇ ਨਾਲ ਨੱਚ, ਪਰ ਮੈਂ ਡਰਦੀ ਬੈਠੀ ਸੀ। ਫਿਰ ਉਹ ਮੇਰੀ ਬਾਂਹ ਫੜ ਕੇ ਮੈਨੂੰ ਫਿਰ ਡੀਜਿਆਂ ਕੋਲ ਲੈ ਗਿਆ ਤੇ ਉੱਥੇ ਅਸੀਂ ਫਿਰ ਨੱਚਣ ਲੱਗ ਪਏ। ਹੁਣ ਇਹਦੇ 'ਚ ਮੇਰਾ ਕੀ ਕਸੂਰ ਸੀ? ਜਦ ਉਹ ਮੈਨੂੰ ਨਚਾਉਣਾ ਚਾਹੁੰਦਾ ਸੀ, ਮੇਰੀ ਸੱਸ ਵੀ ਮੈਨੂੰ ਕਹਿ ਰਹੀ ਸੀ ਕਿ ਕੋਈ ਗੱਲ ਨਹੀਂ, ਤੂੰ ਨੱਚ, ਕਿਧਰੇ ਨਹੀਂ ਕੁਝ ਕਹਿੰਦਾ ਹਨੀ ਤੈਨੂੰ। ਪਰ ਮੈਨੂੰ ਪਤਾ ਸੀ ਕਿ ਉਹ ਘਰ ਜਾ ਕੇ ਮੇਰੇ ਨਾਲ ਲੜਾਈ ਕਰੇਗਾ। ਵਿਆਹ ਤੋਂ ਬਾਅਦ ਜਿਸ ਦਿਨ ਅਸੀਂ ਘਰ ਗਏ ਤਾਂ ਉਹ ਮੇਰੇ ਨਾਲ ਇੰਨਾ ਗੁੱਸੇ ਸੀ ਕਿ ਮੇਰੇ ਨਾਲ ਬੋਲ ਵੀ ਨਹੀਂ ਰਿਹਾ ਸੀ। ਮੈਨੂੰ ਤਾਂ ਇੱਦਾਂ ਲੱਗਦਾ ਸੀ ਜਿੱਦਾਂ ਵਿਆਹ ਕਰਾ ਕੇ ਮੈਂ ਕੋਈ ਗੁਨਾਹ ਹੀ ਕਰ ਦਿੱਤਾ ਹੋਵੇ। ਸੋਚਿਆ ਸੀ ਵਿਆਹ ਕਰਾ ਕੇ ਕੋਈ ਸ਼ੌਂਕ ਪੂਰੇ ਕਰਾਂਗੀ, ਪਰ ਉਹ ਤਾਂ ਹਰ ਗੱਲ ਵਿੱਚ ਰੋਕਾ ਟੋਕੀ ਕਰਦਾ ਰਹਿੰਦਾ ਸੀ। ਮੇਰਾ ਤਾਂ ਉਹਦੇ ਕੋਲੋਂ ਮਨ ਅੱਕਿਆ ਪਿਆ ਸੀ। ਇੱਕ ਦਿਨ ਮੇਰੇ ਰਿਸ਼ਤੇਦਾਰਾਂ ਦਾ ਫੋਨ ਆਇਆ ਤੇ ਉਹ ਮੈਨੂੰ ਕਹਿਣ ਲੱਗੇ ਕਿ ਜੇ ਅਸੀਂ ਹਨੀ ਦਾ ਬਾਹਰਲਾ ਬਣਾ ਦਈਏ, ਖੇਤੀ ਵਿੱਚ ਕੀ ਬਣਦਾ ਆ। ਉਹ ਮੇਰੇ ਮੰਮੀ ਦੇ ਰਿਸ਼ਤੇਦਾਰ ਸੀ ਤੇ ਉਹ ਮੇਰਾ ਬਹੁਤ ਮੋਹ ਕਰਦੇ ਸੀ। ਉਹਨਾਂ ਨੂੰ ਜਦੋਂ ਹੀ ਪਤਾ ਲੱਗਾ ਕਿ ਮੇਰਾ ਘਰ ਵਾਲਾ ਖੇਤੀ ਕਰਦਾ ਆ ਤਾਂ ਉਹਨਾਂ ਨੂੰ ਇਹ ਚੀਜ਼ ਵਧੀਆ ਨਹੀਂ ਲੱਗੀ ਤੇ ਉਹ ਚਾਹੁੰਦੇ ਸੀ ਕਿ ਉਹ ਸਾਨੂੰ ਆਪਣੇ ਕੋਲ ਬੁਲਾ ਲੈਣ। ਉਹ ਕੈਨੇਡਾ ਵਿੱਚ ਰਹਿੰਦੇ ਸੀ। ਉਹਨਾਂ ਦੀ ਗੱਲ ਸੁਣ ਕੇ ਮੇਰਾ ਮਨ ਖੁਸ਼ ਹੋ ਗਿਆ। ਮੈਂ ਤਾਂ ਆਪ ਘੁੰਮਣਾ ਫਿਰਨਾ ਚਾਹੁੰਦੀ ਸੀ ਤੇ ਮੈਨੂੰ ਲੱਗਦਾ ਸੀ ਕਿ ਇੱਥੇ ਰਹਿ ਕੇ ਮੇਰੇ ਸ਼ੌਂਕ ਨਹੀਂ ਪੂਰੇ ਹੋਣੇ। ਮੈਂ ਉਹਨਾਂ ਨੂੰ ਕਿਹਾ ਕਿ ਮੈਂ ਤੁਹਾਨੂੰ ਘਰ ਸਲਾਹ ਕਰਕੇ ਫੋਨ ਕਰ ਦਊਂਗੀ। ਜਦੋਂ ਮੈਂ ਘਰ ਵਿੱਚ ਇਹ ਗੱਲ ਮੰਮੀ ਡੈਡੀ ਨਾਲ ਤੇ ਹਨੀ ਨਾਲ ਕੀਤੀ ਤਾਂ ਉਹ ਸਾਰੇ ਕਹਿਣ ਲੱਗੇ ਕਿ ਇਹ ਤਾਂ ਬਹੁਤ ਵਧੀਆ ਗੱਲ ਆ। ਉਹ ਸਾਰੇ ਕੈਨੇਡਾ ਜਾਣ ਲਈ ਮੰਨ ਗਏ। ਮੇਰੇ ਰਿਸ਼ਤੇਦਾਰਾਂ ਨੇ ਦੱਸਿਆ ਕਿ ਪਹਿਲਾਂ ਹਨੀ ਦਾ ਵੀਜ਼ਾ ਲੱਗੂਗਾ ਤੇ ਬਾਅਦ ਵਿੱਚ ਤੇਰਾ ਲੱਗੂਗਾ। ਮੈਨੂੰ ਇਸ ਗੱਲ ਵਿੱਚ ਕੋਈ ਪ੍ਰੋਬਲਮ ਨਹੀਂ ਸੀ। ਉਹਨਾਂ ਨੇ ਅਗਲੇ ਮਹੀਨੇ ਫਾਈਲ ਲਗਾ ਦਿੱਤੀ ਸੀ ਤੇ ਹਨੀ ਦਾ ਵੀਜ਼ਾ ਵੀ ਬਹੁਤ ਜਲਦੀ ਆ ਗਿਆ ਸੀ। ਸਾਰਾ ਪਰਿਵਾਰ ਬਹੁਤ ਖੁਸ਼ ਸੀ ਤੇ ਹਨੀ ਆਪਣੀਆਂ ਸ਼ੋਪਿੰਗਾਂ ਕਰ ਰਿਹਾ ਸੀ ਤੇ ਬਹੁਤ ਖੁਸ਼ੀ-ਖੁਸ਼ੀ ਹਨੀ ਕੈਨੇਡਾ ਚਲਾ ਗਿਆ। ਮੈਨੂੰ ਉਹਦੇ ਜਾਣ ਦੀ ਕਮੀ ਜ਼ਿਆਦਾ ਮਹਿਸੂਸ ਨਹੀਂ ਹੋਈ ਕਿਉਂਕਿ ਉਹ ਮੇਰੇ ਤੇ ਬਹੁਤ ਰੋਕ-ਟੋਕ ਲਗਾਉਂਦਾ ਰਹਿੰਦਾ ਸੀ। ਇੱਦਾਂ ਲੱਗਦਾ ਸੀ ਜਿੱਦਾਂ ਮੇਰੀ ਜ਼ਿੰਦਗੀ ਥੋੜ੍ਹੀ ਹੌਲੀ ਜਿਹੀ ਹੋ ਗਈ ਹੋਵੇ। ਉਹਦੇ ਜਾਣ ਤੋਂ ਬਾਅਦ ਮੇਰਾ ਦਿਲ ਮੇਰਾ ਦਿਓਰ ਲਵਾ ਦਿੰਦਾ ਸੀ। ਜਦੋਂ ਵੀ ਮੈਂ ਕਿਤੇ ਜਾਣਾ ਹੁੰਦਾ ਸੀ ਤਾਂ ਮੈਂ ਉਹਦੇ ਨਾਲ ਹੀ ਚਲੀ ਜਾਂਦੀ ਸੀ, ਕਿਉਂਕਿ ਮੇਰੇ ਸਹੁਰੇ ਨੂੰ ਮੋਟਰਸਾਈਕਲ ਚਲਾਉਣਾ ਨਹੀਂ ਆਉਂਦਾ ਸੀ। ਇਸ ਕਰਕੇ ਮੇਰੀ ਸੱਸ ਮੈਨੂੰ ਮੇਰੇ ਦਿਓਰ ਨਾਲ ਹੀ ਭੇਜ ਦਿੰਦੀ ਸੀ। ਉਹਦਾ ਸੁਭਾਅ ਬੜਾ ਚੰਗਾ ਸੀ। ਮੈਂ ਜਦੋਂ ਵੀ ਉਹਨੂੰ ਕਿਤੇ ਜਾਣ ਨੂੰ ਕਹਿੰਦੀ ਸੀ, ਉਹ ਉਸੇ ਵੇਲੇ ਮੇਰੇ ਨਾਲ ਚਲਾ ਜਾਂਦਾ ਸੀ। ਉਹ ਜਦੋਂ ਵੀ ਆਪਣੀ ਨੌਕਰੀ ਤੋਂ ਆਉਂਦਾ ਸੀ ਤਾਂ ਮੇਰੇ ਲਈ ਬਹੁਤ ਕੁਝ ਖਾਣ ਲਈ ਲੈ ਕੇ ਆਉਂਦਾ ਸੀ। ਉਹ ਮੈਨੂੰ ਬੜਾ ਚੰਗਾ ਲੱਗਣ ਲੱਗ ਗਿਆ। ਕਿਸੇ ਟਾਈਮ ਤਾਂ ਮੈਂ ਇਹ ਵੀ ਦਿਮਾਗ ਵਿੱਚ ਸੋਚ ਲੈਂਦੀ ਸੀ ਕਿ ਕਾਸ਼ ਮੇਰਾ ਇਹਦੇ ਨਾਲ ਵਿਆਹ ਹੋਇਆ ਹੁੰਦਾ। ਹਨੀ ਜਦੋਂ ਵੀ ਮੈਨੂੰ ਫੋਨ ਕਰਦਾ ਤਾਂ ਬਸ ਇੱਧਰ ਉੱਧਰ ਦੀਆਂ ਗੱਲਾਂ ਪੁੱਛਦਾ ਰਹਿੰਦਾ ਸੀ, ਕੋਈ ਪਿਆਰ ਵਾਲੀ ਗੱਲ ਨਹੀਂ ਕਰਦਾ ਸੀ। ਤੂੰ ਕਿੱਥੇ ਗਈ ਸੀ, ਇੱਦਾਂ ਹੀ ਪੁੱਛਦਾ ਰਹਿੰਦਾ ਸੀ, ਜਿਵੇਂ ਉਹਦੇ ਦਿਲ 'ਚ ਕੋਈ ਸ਼ੱਕ ਭਰਿਆ ਹੋਵੇ। ਮੈਨੂੰ ਉਹਦੀ ਇਸ ਗੱਲ 'ਤੇ ਹੁਣ ਵੀ ਬਹੁਤ ਗੁੱਸਾ ਆਉਂਦਾ ਸੀ। ਹੌਲੀ-ਹੌਲੀ ਮੇਰੀਆਂ ਨਜ਼ਦੀਕੀਆਂ ਮੇਰੇ ਦਿਓਰ ਨਾਲ ਵਧਣ ਲੱਗ ਪਈਆਂ, ਕਿਉਂਕਿ ਉਹਦੇ ਨਾਲ ਮੈਂ ਖੁੱਲ੍ਹ ਕੇ ਗੱਲਾਂ ਬਾਤਾਂ ਕਰ ਲੈਂਦੀ ਸੀ ਤੇ ਮੈਂ ਉਹਦੇ ਨਾਲ ਹਰ ਗੱਲ ਸ਼ੇਅਰ ਕਰਦੀ ਸੀ।
ਮੈਨੂੰ ਇੱਦਾਂ ਲੱਗਦਾ ਸੀ ਜਿਵੇਂ ਉਹ ਮੇਰਾ ਬਹੁਤ ਖਿਆਲ ਰੱਖਦਾ ਹੋਵੇ ਤੇ ਉਹਦੇ ਦਿਲ 'ਚ ਵੀ ਮੇਰੇ ਲਈ ਕੁਝ ਹੋਵੇ। ਪਤਾ ਨਹੀਂ ਕਿਉਂ ਮੈਂ ਉਹਦੇ ਵੱਲ ਦਿਨੋਂ ਦਿਨ ਖਿੱਚੀ ਜਾਂਦੀ ਸੀ। ਇੱਦਾਂ ਲੱਗਦਾ ਸੀ ਜਿਵੇਂ ਮੈਨੂੰ ਉਹਦੇ ਨਾਲ ਪਿਆਰ ਹੋ ਗਿਆ ਹੋਵੇ, ਕਿਉਂਕਿ ਉਹ ਮੇਰੀ ਹਰ ਗੱਲ ਦਾ ਬੜਾ ਧਿਆਨ ਰੱਖਦਾ ਸੀ। ਜਦੋਂ ਉਹ ਘਰ ਨਹੀਂ ਹੁੰਦਾ ਸੀ ਤਾਂ ਮੇਰਾ ਦਿਲ ਨਹੀਂ ਲੱਗਦਾ ਸੀ ਤੇ ਉਹਨੂੰ ਵੇਖਣ ਸਾਰ ਮੇਰਾ ਦਿਲ ਖੁਸ਼ ਹੋ ਜਾਂਦਾ ਸੀ। ਮੈਨੂੰ ਹਨੀ ਦੇ ਫੋਨ ਦੀ ਇੰਨੀ ਵੇਟ ਨਹੀਂ ਰਹਿੰਦੀ ਜਿੰਨੀ ਵੇਟ ਮੈਂ ਆਪਣੇ ਦਿਓਰ ਦੀ ਕਰਦੀ ਰਹਿੰਦੀ ਸੀ। ਇੱਕ ਦਿਨ ਐਤਵਾਰ ਸੀ ਤੇ ਮੇਰੇ ਦਿਓਰ ਨੂੰ ਛੁੱਟੀ ਸੀ। ਉਹ ਘਰ ਵਿੱਚ ਆਰਾਮ ਕਰ ਰਿਹਾ ਸੀ। ਮੈਂ ਸੋਚਿਆ ਕਿ ਉਹ ਮੇਰੇ ਲਈ ਇੰਨਾ ਕੁਝ ਕਰਦਾ ਤੇ ਮੈਂ ਵੀ ਉਹਦੇ ਲਈ ਕੁਝ ਕਰਾਂ। ਮੇਰੀ ਸੱਸ ਤੇ ਸਹੁਰਾ ਆਪਣੀ ਦਵਾਈ ਲੈਣ ਸ਼ਹਿਰ ਗਏ ਹੋਏ ਸੀ। ਮੈਂ ਆਪਣੇ ਦਿਓਰ ਨੂੰ ਪੁੱਛਿਆ ਕਿ ਤੁਹਾਨੂੰ ਕੀ ਖਾਣਾ ਪਸੰਦ ਆ, ਮੈਂ ਬਣਾਉਂਦੀ ਆ। ਉਹ ਕਹਿਣ ਲੱਗਾ ਕਿ ਮੈਨੂੰ ਪਕੌੜੇ ਬੜੇ ਪਸੰਦ ਆ, ਤੁਸੀਂ ਅੱਜ ਮੈਨੂੰ ਪਕੌੜੇ ਬਣਾ ਕੇ ਖਵਾਓ। ਮੈਂ ਉਹਨੂੰ ਗੋਭੀ ਤੇ ਆਲੂ ਵਾਲੇ ਪਕੌੜੇ ਬਣਾ ਕੇ ਖਵਾਏ ਤੇ ਉਹ ਕਹਿਣ ਲੱਗਾ ਕਿ ਭਾਬੀ, ਤੁਸੀਂ ਤਾਂ ਬੜੇ ਵਧੀਆ ਪਕੌੜੇ ਬਣਾਉਂਦੇ ਹੋ, ਤੁਸੀਂ ਹਰ ਐਤਵਾਰ ਮੈਨੂੰ ਪਕੌੜੇ ਬਣਾ ਕੇ ਦਿਆ ਕਰੋ। ਮੈਨੂੰ ਬਹੁਤ ਖੁਸ਼ੀ ਹੋਈ। ਅਸੀਂ ਦੋਵੇਂ ਪਕੌੜੇ ਖਾਣ ਤੋਂ ਬਾਅਦ ਗੱਲਾਂ ਬਾਤਾਂ ਕਰ ਰਹੇ ਸੀ। ਮੈਂ ਬਸ ਉਹਦੇ ਮੂੰਹ ਵੱਲ ਹੀ ਵੇਖੀ ਜਾ ਰਹੀ ਸੀ। ਮੈਨੂੰ ਉਹ ਸੋਹਣਾ ਹੀ ਲੱਗੀ ਜਾ ਰਿਹਾ ਸੀ। ਮੇਰਾ ਮਨ ਕਰਦਾ ਸੀ ਕਿ ਮੈਂ ਉਹਨੂੰ ਆਪਣੇ ਦਿਲ ਦੀ ਗੱਲ ਦੱਸ ਦੇਵਾਂ, ਪਰ ਮੈਨੂੰ ਡਰ ਲੱਗ ਰਿਹਾ ਸੀ ਕਿ ਪਤਾ ਨਹੀਂ ਉਹ ਮੇਰੇ ਬਾਰੇ ਕੀ ਸੋਚੂਗਾ। ਸਮਝ ਨਹੀਂ ਲੱਗ ਰਿਹਾ ਸੀ ਕਿ ਉਹ ਮੇਰਾ ਇੰਨਾ ਕਿਉਂ ਕਰਦਾ, ਭਾਬੀ ਸਮਝ ਕੇ ਕਰਦਾ ਜਾਂ ਫਿਰ ਉਹਨੂੰ ਵੀ ਮੇਰੇ ਨਾਲ ਪਿਆਰ ਆ। ਫਿਰ ਮੈਂ ਉੱਠ ਕੇ ਆਪਣੇ ਕਮਰੇ 'ਚ ਚਲੀ ਗਈ ਤੇ ਮੈਂ ਲੰਮੇ ਪੈ ਗਈ ਤੇ ਅਚਾਨਕ ਮੈਂ ਆਪਣੇ ਦਿਓਰ ਦੇ ਖੰਘਣ ਦੀ ਆਵਾਜ਼ ਸੁਣੀ ਤਾਂ ਮੈਂ ਜਲਦੀ ਜਲਦੀ ਗਈ ਤੇ ਉਹਨੂੰ ਪਾਣੀ ਦਿੱਤਾ ਤੇ ਮੈਂ ਉਹਦੇ ਕੋਲ ਬੈਠ ਗਈ। ਮੈਂ ਉਹਦੀ ਛਾਤੀ ਮਲ ਰਹੀ ਸੀ, ਸ਼ਾਇਦ ਉਹਨੂੰ ਉੱਥੂ ਆ ਗਿਆ ਸੀ, ਜਿਸ ਕਰਕੇ ਉਹਨੂੰ ਬਹੁਤ ਜ਼ਿਆਦਾ ਖਾਂਸੀ ਆ ਗਈ ਸੀ। ਜਦੋਂ ਮੈਂ ਉਹਦੀ ਛਾਤੀ ਮਲ ਰਹੀ ਸੀ ਤਾਂ ਉਹਨੇ ਮੇਰਾ ਹੱਥ ਫੜ ਲਿਆ। ਜਦੋਂ ਉਹਨੇ ਮੇਰਾ ਹੱਥ ਫੜਿਆ ਤਾਂ ਮੈਨੂੰ ਅਜੀਬ ਜਿਹੀ ਫੀਲਿੰਗ ਆਈ ਤੇ ਮੈਂ ਆਪਣਾ ਹੱਥ ਨਾ ਛਡਾਇਆ। ਮੈਨੂੰ ਬਹੁਤ ਚੰਗਾ ਲੱਗ ਰਿਹਾ ਸੀ। ਮੈਂ ਵੀ ਉਹਦੀ ਛਾਤੀ 'ਤੇ ਸਿਰ ਰੱਖ ਲਿਆ। ਉਹ ਥੋੜ੍ਹਾ ਥੋੜ੍ਹਾ ਮੁਸਕਰਾ ਰਿਹਾ ਸੀ। ਮੈਂ ਸਮਝ ਗਈ ਸੀ ਕਿ ਉਹਦੇ ਦਿਲ 'ਚ ਵੀ ਮੇਰੇ ਲਈ ਫੀਲਿੰਗਾਂ ਨੇ। ਉਹ ਮੈਨੂੰ ਕਹਿਣ ਲੱਗਾ ਕਿ ਲਵ you ਭਾਬੀ। ਉਹਦੇ ਮੂੰਹੋਂ ਇਹ ਗੱਲ ਸੁਣ ਕੇ ਮੈਂ ਹੈਰਾਨ ਰਹਿ ਗਈ। ਮੈਨੂੰ ਯਕੀਨ ਨਹੀਂ ਹੋ ਰਿਹਾ ਸੀ ਕਿ ਉਹ ਮੈਨੂੰ ਪਿਆਰ ਕਰਦਾ ਆ। ਮੈਂ ਉਹਨੂੰ ਕਿਹਾ ਕਿ ਮੈਂ ਵੀ ਤੈਨੂੰ ਬਹੁਤ ਪਿਆਰ ਕਰਦੀ ਹਾਂ, ਪਰ ਮੈਂ ਤੈਨੂੰ ਕਹਿ ਨਹੀਂ ਪਾਉਂਦੀ ਸੀ। ਮੈਨੂੰ ਲੱਗਦਾ ਸੀ ਕਿ ਤੂੰ ਮੈਨੂੰ ਗਲਤ ਸਮਝੇਗਾ, ਪਰ ਤੂੰ ਤਾਂ ਆਪ ਮੈਨੂੰ ਪਿਆਰ ਕਰਦਾ ਆ, ਤੂੰ ਮੈਨੂੰ ਇਹ ਗੱਲ ਪਹਿਲਾਂ ਕਿਉਂ ਨਹੀਂ ਕਹੀ? ਤਾਂ ਮੇਰਾ ਦਿਓਰ ਕਹਿਣ ਲੱਗਾ ਕਿ ਭਾਬੀ, ਮੈਂ ਵੀ ਤੁਹਾਡੇ ਕੋਲੋਂ ਡਰਦਾ ਸੀ, ਪਰ ਸੱਚ ਦੱਸਾਂ ਮੈਂ ਤੁਹਾਨੂੰ ਬਹੁਤ ਟਾਈਮ ਦਾ ਪਸੰਦ ਕਰਦਾ ਆ। ਉਹਦੇ ਮੂੰਹੋਂ ਇਹ ਗੱਲ ਸੁਣ ਕੇ ਮੈਨੂੰ ਬੜੀ ਖੁਸ਼ੀ ਹੋਈ। ਇੰਨੀ ਗੱਲ ਕਹਿ ਕੇ ਉਹਨੇ ਮੈਨੂੰ ਆਪਣੀਆਂ ਬਾਹਾਂ ਵਿੱਚ ਲੈ ਲਿਆ। ਜਦੋਂ ਹੀ ਉਹਨੇ ਆਪਣੀਆਂ ਬਾਹਾਂ 'ਚ ਮੈਨੂੰ ਲਿਆ ਤਾਂ ਮੈਨੂੰ ਅਜੀਬ ਤਰ੍ਹਾਂ ਦੀ ਮਸਤੀ ਚੜ੍ਹ ਗਈ ਤੇ ਉਹਨੇ ਮੈਨੂੰ ਰੱਜ ਕੇ ਪਿਆਰ ਕੀਤਾ, ਕਿਉਂਕਿ ਉਸ ਦਿਨ ਘਰ ਕੋਈ ਨਹੀਂ ਸੀ। ਅਸੀਂ ਦੋਵਾਂ ਨੇ ਆਪਣੇ ਦਿਲ ਦੀਆਂ ਰੀਝਾਂ ਪੂਰੀਆਂ ਕੀਤੀਆਂ। ਜੋ ਮੈਨੂੰ ਮੇਰੇ ਘਰ ਵਾਲੇ ਨੇ ਖੁਸ਼ੀਆਂ ਨਹੀਂ ਦਿੱਤੀਆਂ ਸੀ, ਉਹ ਮੈਨੂੰ ਮੇਰੇ ਦਿਓਰ ਨੇ ਦਿੱਤੀਆਂ। ਮੈਨੂੰ ਨਹੀਂ ਪਤਾ ਲੱਗਾ ਕਦੋਂ ਮੈਂ ਕੁਝ ਪਲਾਂ 'ਚ ਹੀ ਉਹਦੀ ਹੋ ਗਈ ਤੇ ਅਸੀਂ ਦੋਵੇਂ ਇੱਕ ਹੋ ਗਏ। ਜਦੋਂ ਵੀ ਸਾਡੇ ਘਰ ਦੇ ਘਰ ਨਹੀਂ ਹੁੰਦੇ ਸੀ ਤਾਂ ਅਸੀਂ ਦੋਵੇਂ ਇੱਕ ਦੂਜੇ ਨਾਲ ਪਿਆਰ ਕਰਦੇ ਸੀ। ਜਦੋਂ ਮੈਂ ਰਸੋਈ 'ਚ ਰੋਟੀ ਬਣਾਉਂਦੀ ਸੀ, ਮੇਰਾ ਦਿਓਰ ਮੈਨੂੰ ਪਿੱਛੋਂ ਦੀ ਆ ਕੇ ਲੱਕ ਕੋਲੋਂ ਫੜ ਲੈਂਦਾ ਸੀ।
ਨੌਕਰੀ 'ਤੇ ਜਾਣ ਤੋਂ ਪਹਿਲਾਂ ਵੀ ਉਹ ਮੈਨੂੰ ਬਾਹਾਂ 'ਚ ਲੈ ਕੇ ਪਿਆਰ ਕਰਕੇ ਫੇਰ ਆਪਣੀ ਜੌਬ 'ਤੇ ਜਾਂਦਾ ਸੀ। ਮੇਰਾ ਉਹਦੇ ਕਰਕੇ ਘਰ 'ਚ ਬੜਾ ਦਿਲ ਲੱਗਦਾ ਸੀ। ਹੁਣ ਮੈਂ ਤਾਂ ਆਪਣੇ ਪੇਕੇ ਵੀ ਬਹੁਤ ਘੱਟ ਜਾਂਦੀ ਸੀ, ਕਿਉਂਕਿ ਮੇਰਾ ਆਪਣੇ ਦਿਓਰ ਨਾਲ ਮਨ ਲੱਗਿਆ ਰਹਿੰਦਾ ਸੀ। ਇੱਕ ਦਿਨ ਮੈਨੂੰ ਹਨੀ ਫੋਨ 'ਤੇ ਕਹਿਣ ਲੱਗਾ ਕਿ ਮੈਂ ਤੇਰੀ ਫਾਈਲ ਲਗਾਉਣ ਲੱਗਿਆ ਆਂ, ਤਾਂ ਮੈਂ ਹਨੀ ਨੂੰ ਕਿਹਾ ਕਿ ਤੁਸੀਂ ਇੰਨੀ ਜਲਦੀ ਮੇਰੀ ਫਾਈਲ ਨਾ ਲਗਾਓ, ਤੁਸੀਂ ਪਹਿਲਾਂ ਆਪਣਾ ਘਰ ਲੈ ਲਵੋ, ਬਾਅਦ 'ਚ ਮੇਰੀ ਫਾਈਲ ਲਗਾਇਓ। ਮੈਨੂੰ ਬਾਹਰ ਜਾਣ ਦੀ ਕੋਈ ਕਾਹਲੀ ਨਹੀਂ ਸੀ। ਸੱਚ ਦੱਸਾਂ ਤਾਂ ਹੁਣ ਮੈਨੂੰ ਹਨੀ ਦੀ ਕੋਈ ਪਰਵਾਹ ਨਹੀਂ ਸੀ, ਮੈਨੂੰ ਬਸ ਆਪਣੇ ਦਿਓਰ ਨਾਲ ਹੀ ਪਿਆਰ ਸੀ। ਐਤਵਾਰ ਨੂੰ ਮੈਂ ਆਪਣੇ ਦਿਓਰ ਨਾਲ ਕਿਸੇ ਚੀਜ਼ ਲੈਣ ਦੇ ਬਹਾਨੇ ਚਲੀ ਜਾਂਦੀ ਸੀ ਤੇ ਅਸੀਂ ਦੋਵੇਂ ਜਾਣੇ ਸ਼ਹਿਰ ਫਿਲਮ ਵੇਖ ਕੇ ਆਉਂਦੇ ਸੀ ਤੇ ਉੱਥੋਂ ਅਸੀਂ ਖੂਬ ਸਾਰੀ ਸ਼ਾਪਿੰਗ ਵੀ ਕਰਕੇ ਆਉਂਦੇ ਸੀ। ਮੇਰਾ ਦਿਓਰ ਮੇਰੇ 'ਤੇ ਬਹੁਤ ਪੈਸੇ ਖਰਚ ਕਰਦਾ ਸੀ, ਕਿਉਂਕਿ ਉਹ ਮੈਨੂੰ ਸੱਚਾ ਪਿਆਰ ਕਰਦਾ ਸੀ। ਉਹਨੇ ਮੈਨੂੰ ਚੀਜ਼ ਦਿਵਾਉਣ ਲੱਗੇ ਕਦੇ ਵੀ ਕੰਜੂਸੀ ਨਹੀਂ ਕੀਤੀ ਸੀ, ਜਿਸ ਤੋਂ ਇਹ ਸਾਬਿਤ ਹੁੰਦਾ ਸੀ ਕਿ ਉਹ ਮੈਨੂੰ ਕਿੰਨਾ ਪਿਆਰ ਕਰਦਾ ਆ। ਮੈਂ ਤਾਂ ਹੁਣ ਹਮੇਸ਼ਾ ਲਈ ਆਪਣੇ ਦਿਓਰ ਦੀ ਬਣ ਕੇ ਰਹਿਣਾ ਚਾਹੁੰਦੀ ਸੀ। ਜਦੋਂ ਮੈਂ ਇਹ ਗੱਲ ਆਪਣੇ ਦਿਓਰ ਨੂੰ ਦੱਸੀ, ਕਿਹਾ ਕਿ ਹਨੀ ਮੇਰੀ ਫਾਈਲ ਲਗਾਉਣ ਨੂੰ ਕਹਿੰਦਾ ਸੀ, ਤਾਂ ਉਹ ਕਹਿਣ ਲੱਗਾ ਕਿ ਇੰਨੀ ਕਾਹਦੀ ਜਲਦੀ ਆ ਵੀਰੇ ਨੂੰ, ਮੇਰਾ ਤਾਂ ਤੇਰੇ ਬਿਨਾਂ ਮਨ ਨਹੀਂ ਲੱਗਣਾ। ਮੈਨੂੰ ਲੱਗਦਾ ਸੀ ਕਿ ਉਹ ਮੈਨੂੰ ਕਹੂਗਾ ਕਿ ਮੈਂ ਤੈਨੂੰ ਬਾਹਰ ਨਹੀਂ ਜਾਣ ਦੇਣਾ, ਪਰ ਉਹ ਮੈਨੂੰ ਕਹਿਣ ਲੱਗਾ ਕਿ ਚੱਲ ਬਾਹਰ ਤਾਂ ਜਾਣਾ ਹੀ ਆ, ਪਰ ਜੇਕਰ ਥੋੜ੍ਹਾ ਟਾਈਮ ਰੁਕ ਕੇ ਚਲੇ ਜਾਂਦੇ ਤਾਂ ਵਧੀਆ ਸੀ। ਪਰ ਮੇਰੇ ਤਾਂ ਦਿਲ ਵਿੱਚ ਹੁਣ ਹਨੀ ਲਈ ਕੁਝ ਵੀ ਨਹੀਂ ਸੀ। ਮੈਂ ਤਾਂ ਆਪਣੇ ਦਿਓਰ ਨੂੰ ਹੀ ਸਭ ਕੁਝ ਮੰਨਦੀ ਸੀ ਤੇ ਮੈਂ ਤਾਂ ਉਹਦੇ ਨਾਲ ਹੀ ਰਹਿਣਾ ਚਾਹੁੰਦੀ ਸੀ। ਮੈਂ ਆਪਣੇ ਦਿਓਰ ਨੂੰ ਕਿਹਾ ਕਿ ਮੈਂ ਹੁਣ ਬਾਹਰ ਨਹੀਂ ਜਾਣਾ ਚਾਹੁੰਦੀ, ਤਾਂ ਉਹ ਕਹਿਣ ਲੱਗਾ ਕਿਉਂ? ਮੈਂ ਕਿਹਾ ਮੈਂ ਤਾਂ ਤੇਰੇ ਨਾਲ ਰਹਿਣਾ ਚਾਹੁੰਦੀ ਹਾਂ, ਮੈਨੂੰ ਹਨੀ ਨਾਲ ਪਿਆਰ ਨਹੀਂ ਆ, ਮੈਨੂੰ ਤੇਰੇ ਨਾਲ ਪਿਆਰ ਆ, ਤੇ ਜਦੋਂ ਮੈਨੂੰ ਹਨੀ ਨਾਲ ਪਿਆਰ ਹੀ ਨਹੀਂ ਤਾਂ ਮੈਂ ਉਹਦੇ ਕੋਲ ਕੀ ਕਰਨ ਜਾਣਾ ਆ? ਤਾਂ ਮੇਰਾ ਦਿਓਰ ਮੈਨੂੰ ਕਹਿਣ ਲੱਗਾ ਕਿ ਜਾਣਾ ਤਾਂ ਤੁਹਾਨੂੰ ਪੈਣਾ ਹੀ ਆ, ਕੋਈ ਗੱਲ ਨਹੀਂ, ਜਦੋਂ ਤੁਸੀਂ ਇੰਡੀਆ ਆਇਆ ਕਰੋਗੇ ਆਪਾਂ ਉਦੋਂ ਇਕੱਠੇ ਹੋਇਆ ਕਰਾਂਗੇ। ਪਰ ਮੇਰਾ ਦਿਲ ਤਾਂ ਮੇਰੇ ਦਿਓਰ ਦਾ ਵਿਛੋੜਾ ਝੱਲਣ ਨੂੰ ਬਿਲਕੁਲ ਤਿਆਰ ਨਹੀਂ ਸੀ। ਮੇਰੀ ਇਸ ਗੱਲ ਤੋਂ ਆਪਣੇ ਦਿਓਰ ਨਾਲ ਲੜਾਈ ਹੋ ਗਈ। ਮੈਂ ਉਹਨੂੰ ਇਹ ਗੱਲ ਕਹਿ ਦਿੱਤੀ ਕਿ ਮੈਂ ਤੇਰੇ ਨਾਲ ਹੀ ਰਹਿਣਾ ਤੇ ਤੇਰੇ ਨਾਲ ਹੀ ਵਿਆਹ ਕਰਵਾਉਣਾ, ਹੁਣ ਮੈਂ ਉਹਦੇ ਨਾਲ ਨਹੀਂ ਰਹਿਣਾ। ਤਾਂ ਉਹ ਮੈਨੂੰ ਕਹਿਣ ਲੱਗਾ ਕਿ ਤੁਹਾਡਾ ਦਿਮਾਗ ਖਰਾਬ ਹੋ ਗਿਆ, ਤੁਹਾਨੂੰ ਨਹੀਂ ਪਤਾ ਕਿ ਆਪਣਾ ਕੀ ਰਿਸ਼ਤਾ ਆ, ਮੈਂ ਸਾਰਿਆਂ 'ਚ ਬਦਨਾਮ ਨਹੀਂ ਹੋਣਾ ਚਾਹੁੰਦਾ ਤੇ ਤੁਸੀਂ ਆਪਣੀ ਬਦਨਾਮੀ ਕਿਉਂ ਕਰਵਾਉਣੀ ਆ, ਇਸ ਕਰਕੇ ਤੁਹਾਨੂੰ ਅੱਜ ਨਹੀਂ ਤਾਂ ਕੱਲ੍ਹ ਬਾਹਰ ਜਾਣਾ ਹੀ ਪਊਗਾ। ਮੈਂ ਉਹਨੂੰ ਕਿਹਾ ਕਿ ਤੂੰ ਤਾਂ ਕਹਿੰਦਾ ਸੀ ਕਿ ਤੂੰ ਮੈਨੂੰ ਸੱਚਾ ਪਿਆਰ ਕਰਦਾ ਆ ਤੇ ਸੱਚਾ ਪਿਆਰ ਕਰਨ ਵਾਲੇ ਇੱਕ ਦੂਜੇ ਬਿਨਾਂ ਨਹੀਂ ਰਹਿੰਦੇ, ਤੇ ਜੇ ਤੂੰ ਮੈਨੂੰ ਪਿਆਰ ਕਰਦਾ ਤਾਂ ਤੈਨੂੰ ਮੇਰੇ ਨਾਲ ਜ਼ਿੰਦਗੀ ਬਿਤਾਉਣੀ ਪਊਗੀ, ਕਿਉਂਕਿ ਸੱਚਾ ਪਿਆਰ ਕਰਨ ਵਾਲੇ ਤਾਂ ਸਾਰੀਆਂ ਹੱਦਾਂ ਪਾਰ ਕਰ ਦਿੰਦੇ ਆ, ਤੇ ਤੈਨੂੰ ਕਾਹਦੀ ਫਿਕਰ ਆ ਜਦ ਮੈਂ ਤੇਰੇ ਨਾਲ ਖੜ੍ਹੀ ਆ। ਉਹ ਮੈਨੂੰ ਕਹਿਣ ਲੱਗਿਆ ਕਿ ਚੱਲ ਆਪਾਂ ਕੱਲ੍ਹ ਗੱਲ ਕਰਾਂਗੇ, ਹੁਣ ਤੂੰ ਸੌਂ ਜਾ। ਉਹ ਰਾਤ ਨੂੰ ਮੇਰੇ ਕਮਰੇ 'ਚ ਮੈਨੂੰ ਮਿਲਣ ਆਇਆ ਸੀ ਤੇ ਉਹਨੇ ਮੇਰੀ ਗੱਲ ਦਾ ਕੋਈ ਅੱਗੇ ਜਵਾਬ ਨਾ ਦਿੱਤਾ। ਮੈਨੂੰ ਸਾਰੀ ਰਾਤ ਨਾ ਨੀਂਦ ਆਈ, ਮੈਂ ਇਸੇ ਗੱਲ ਬਾਰੇ ਸੋਚਦੀ ਰਹੀ। ਮੈਂ ਆਪਣੇ ਕਮਰੇ ਵਿੱਚ ਇਕੱਲੀ ਹੀ ਸੌਂਦੀ ਸੀ, ਮੇਰੀ ਸੱਸ ਸਹੁਰੇ ਨਾਲ ਦੂਜੇ ਕਮਰੇ 'ਚ ਸੌਂਦੀ ਸੀ। ਮੈਨੂੰ ਇਹ ਡਰ ਲੱਗ ਰਿਹਾ ਸੀ ਕਿ ਕਿਤੇ ਮੈਨੂੰ ਮੇਰਾ ਦਿਓਰ ਛੱਡ ਹੀ ਨਾ ਦੇਵੇ, ਕਿਉਂਕਿ ਉਹ ਮੈਨੂੰ ਬੜੇ ਆਰਾਮ ਨਾਲ ਕਹਿ ਗਿਆ ਸੀ ਕਿ ਤੂੰ ਬਾਹਰ ਚਲੀ ਜਾਈਂ, ਪਰ ਮੈਂ ਉਹਦੇ ਨਾਲ ਹੀ ਰਹਿਣਾ ਚਾਹੁੰਦੀ ਸੀ। ਮੈਂ ਆਪਣਾ ਤਨ ਮਨ ਸਭ ਕੁਝ ਉਹਨੂੰ ਸੌਂਪ ਚੁੱਕੀ ਸੀ।
ਅਗਲੇ ਦਿਨ ਜਦੋਂ ਅਸੀਂ ਰਸੋਈ 'ਚ ਕੰਮ ਕਰ ਰਹੀਆਂ ਸੀ ਤਾਂ ਮੈਨੂੰ ਮੇਰੀ ਸੱਸ ਤੋਂ ਪਤਾ ਲੱਗਿਆ ਕਿ ਮੇਰੇ ਦਿਓਰ ਨਾਲ ਕੋਈ ਕੁੜੀ ਉੱਥੇ ਜੌਬ ਕਰਦੀ ਆ, ਜਿਹਨੂੰ ਉਹ ਪਸੰਦ ਕਰਦਾ ਆ ਤੇ ਉਹਦੇ ਨਾਲ ਹੀ ਵਿਆਹ ਕਰਵਾਉਣਾ ਚਾਹੁੰਦਾ। ਇਹ ਗੱਲ ਮੇਰੇ ਦਿਓਰ ਨੇ ਮੇਰੀ ਸੱਸ ਨੂੰ ਦੱਸੀ ਸੀ। ਮੇਰੀ ਸੱਸ ਮੈਨੂੰ ਕਹਿ ਰਹੀ ਸੀ ਕਿ ਤੂੰ ਅਜੇ ਉਹਦੇ ਕੋਲੋਂ ਇਹ ਗੱਲ ਨਾ ਪੁੱਛੀਂ, ਕਿਉਂਕਿ ਉਹਨੇ ਮੈਨੂੰ ਕਿਹਾ ਸੀ ਕਿ ਮੰਮੀ ਕਿਸੇ ਕੋਲ ਗੱਲ ਨਾ ਕਰੀਂ। ਮੈਂ ਤਾਂ ਇਹ ਗੱਲ ਸੁਣ ਕੇ ਹੈਰਾਨ ਰਹਿ ਗਈ ਤੇ ਮੇਰੀ ਸੱਸ ਕਹਿਣ ਲੱਗੀ ਕਿ ਤੇਰਾ ਦਿਓਰ ਵੀ ਜਲਦੀ ਵਿਆਹ ਦੇ ਲੱਡੂ ਖਵਾਊਗਾ, ਉਹ ਕੁੜੀ ਵੀ ਇਹਨੂੰ ਬਹੁਤ ਪਸੰਦ ਕਰਦੀ ਆ, ਦੋਵੇਂ ਇੱਕ ਦੂਜੇ ਨਾਲ ਵਿਆਹ ਕਰਵਾਉਣਾ ਚਾਹੁੰਦੇ ਆ। ਮੇਰਾ ਤਾਂ ਰੰਗ ਹੀ ਉੱਡ ਗਿਆ। ਮੈਂ ਸਮਝਦੀ ਸੀ ਕਿ ਉਹ ਮੈਨੂੰ ਸੱਚਾ ਪਿਆਰ ਕਰਦਾ ਆ, ਪਰ ਹੁਣ ਪਤਾ ਲੱਗਾ ਕਿ ਉਹਨੇ ਤਾਂ ਮੇਰਾ ਫਾਇਦਾ ਹੀ ਚੁੱਕਿਆ ਸੀ। ਮੈਂ ਸੋਚਿਆ ਕਿ ਅੱਜ ਸ਼ਾਮ ਨੂੰ ਉਹਨੂੰ ਸਾਰੀ ਗੱਲ ਪੁੱਛਦੀ ਹਾਂ ਤੇ ਜਦੋਂ ਸ਼ਾਮ ਨੂੰ ਉਹ ਘਰ ਵਾਪਸ ਆਇਆ ਤਾਂ ਮੈਂ ਉਹਨੂੰ ਸਾਰੀ ਗੱਲ ਪੁੱਛੀ ਤਾਂ ਉਹ ਕਹਿਣ ਲੱਗਾ, ਹਾਂ ਮੈਂ ਲਵ ਮੈਰਿਜ ਕਰਵਾਉਣੀ ਆ, ਮੈਂ ਆਪ ਜੌਬ ਕਰਦਾ ਤੇ ਜੌਬ ਵਾਲੀ ਕੁੜੀ ਨਾਲ ਹੀ ਵਿਆਹ ਕਰਵਾਊਂਗਾ। ਮੈਂ ਉਹਨੂੰ ਕਿਹਾ, ਜੋ ਤੂੰ ਮੇਰੇ ਨਾਲ ਧੋਖਾ ਕੀਤਾ ਉਹਦਾ ਕੀ? ਉਹ ਕਹਿਣ ਲੱਗਾ ਕਿ ਮੈਂ ਤੁਹਾਡੇ ਨਾਲ ਥੋੜ੍ਹਾ ਬਹੁਤ ਹਾਸਾ ਮਜ਼ਾਕ ਹੀ ਕਰ ਲਿਆ, ਤੁਸੀਂ ਤਾਂ ਸੀਰੀਅਸ ਹੀ ਲੈ ਗਏ। ਮੈਂ ਉਹਦੀਆਂ ਗੱਲਾਂ ਸੁਣ ਕੇ ਬਹੁਤ ਹੈਰਾਨ ਸੀ। ਮੈਂ ਉਹਨੂੰ ਕਿਹਾ ਕਿ ਤੂੰ ਚੰਗਾ ਨਹੀਂ ਕੀਤਾ, ਤਾਂ ਉਹ ਕਹਿਣ ਲੱਗਾ ਕਿ ਤੁਹਾਡੀ ਮਰਜ਼ੀ ਸੀ, ਤੁਸੀਂ ਇਕੱਲਾ ਫੀਲ ਕਰਦੇ ਸੀ, ਇਸ ਕਰਕੇ ਮੈਂ ਤੁਹਾਨੂੰ ਥੋੜ੍ਹਾ ਜਿਹਾ ਸਹਾਰਾ ਦੇ ਦਿੱਤਾ। ਮੈਂ ਉਹਨੂੰ ਕਿਹਾ ਕਿ ਮੈਂ ਤੈਨੂੰ ਕਿਤੇ ਹੋਰ ਵਿਆਹ ਨਹੀਂ ਕਰਵਾਉਣ ਦੇਣਾ, ਤਾਂ ਉਹ ਕਹਿਣ ਲੱਗਾ ਕਿ ਦੱਸ ਦਿਓ ਜਿਹਨੂੰ ਦੱਸਣਾ, ਜ਼ਿੰਦਗੀ ਤੁਹਾਡੀ ਹੀ ਖਰਾਬ ਹੋਣੀ ਆ, ਮੇਰਾ ਕੁਝ ਨਹੀਂ ਜਾਣਾ, ਮੈਨੂੰ ਤਾਂ ਘਰਦਿਆਂ ਨੇ ਫੇਰ ਐਕਸੈਪਟ ਕਰ ਲੈਣਾ ਆ, ਪਰ ਤੁਸੀਂ ਇਸ ਘਰੋਂ ਤਾਂ ਜਾਓਗੇ ਹੀ, ਤੁਸੀਂ ਆਪਣੇ ਪੇਕੇ ਘਰ ਤੋਂ ਵੀ ਜਾਓਗੇ, ਉਹਨਾਂ ਨੇ ਵੀ ਤੁਹਾਨੂੰ ਆਪਣੇ ਘਰ ਨਹੀਂ ਰੱਖਣਾ, ਇਸ ਕਰਕੇ ਤੁਹਾਨੂੰ ਚੁੱਪ ਰਹਿਣ 'ਚ ਹੀ ਫਾਇਦਾ, ਜੋ ਕੁਝ ਹੋ ਗਿਆ ਉਹਨੂੰ ਭੁੱਲ ਜਾਓ। ਉਹਦੀ ਗੱਲ ਸੁਣ ਕੇ ਮੇਰੀਆਂ ਅੱਖਾਂ ਪਾਣੀ ਨਾਲ ਭਰ ਗਈਆਂ। ਉਹ ਮੈਨੂੰ ਕਹਿਣ ਲੱਗਾ ਕਿ ਤੁਸੀਂ ਕਿਵੇਂ ਸੋਚ ਲਿਆ ਕਿ ਮੈਂ ਤੁਹਾਡੇ ਨਾਲ ਵਿਆਹ ਕਰਾਊਂਗਾ, ਕਦੇ ਆਪਣੀ ਸ਼ਕਲ ਵੇਖੀ ਆ? ਉਹ ਤਾਂ ਮੇਰਾ ਭਰਾ ਸੀ ਜਿਹਨੇ ਤੁਹਾਨੂੰ ਪਸੰਦ ਕਰ ਲਿਆ। ਮੈਂ ਆਪਣੇ ਕਮਰੇ 'ਚ ਆ ਗਈ ਕਿਉਂਕਿ ਮੈਂ ਕੱਖੋਂ ਹੌਲੀ ਹੋ ਗਈ। ਜਿੰਨਾ ਉਹ ਚੰਗਾ ਲੱਗਦਾ ਸੀ ਉਹ ਓਨਾ ਹੀ ਖਰਾਬ ਨਿਕਲਿਆ, ਜਿੰਨੀ ਉਹਦੀ ਗੱਲਾਂ 'ਚ ਮਿਠਾਸ ਸੀ ਓਨਾ ਹੀ ਧੋਖੇਬਾਜ਼ ਨਿਕਲਿਆ। ਮੈਨੂੰ ਆਪਣੇ ਕੀਤੇ 'ਤੇ ਬਹੁਤ ਪਛਤਾਵਾ ਹੋ ਰਿਹਾ ਸੀ, ਪਰ ਮੇਰੇ ਕੋਲ ਹੁਣ ਹੋਰ ਕੋਈ ਰਸਤਾ ਨਹੀਂ ਸੀ। ਹੁਣ ਹਨੀ ਨੇ ਮੇਰੀ ਫਾਈਲ ਲਗਾ ਦਿੱਤੀ ਸੀ ਤੇ ਮੇਰਾ ਵੀਜ਼ਾ ਆ ਗਿਆ ਸੀ। ਥੋੜ੍ਹੇ ਮਹੀਨਿਆਂ ਬਾਅਦ ਮੇਰੇ ਦਿਓਰ ਦਾ ਵਿਆਹ ਸੀ। ਮੈਂ ਇਕੱਲੇ ਹਨੀ ਨੂੰ ਉਹਦੇ ਵਿਆਹ 'ਤੇ ਭੇਜ ਦਿੱਤਾ ਸੀ। ਮੈਂ ਕੰਮ ਦਾ ਬਹਾਨਾ ਲਾ ਕੇ ਆਪ ਉਹਦੇ ਵਿਆਹ 'ਤੇ ਨਹੀਂ ਆਈ ਸੀ ਕਿਉਂਕਿ ਉਹਨੇ ਮੇਰੇ ਨਾਲ ਚੰਗੀ ਨਹੀਂ ਕੀਤੀ ਸੀ। ਹੁਣ ਮੈਂ ਆਪਣੇ ਘਰ ਵਾਲੇ ਨਾਲ ਕੈਨੇਡਾ ਰਹਿ ਰਹੀ ਹਾਂ। ਮੇਰੇ ਘਰ ਵਾਲੇ ਦਾ ਸੁਭਾਅ ਪਹਿਲਾਂ ਨਾਲੋਂ ਬਹੁਤ ਬਦਲ ਗਿਆ ਆ। ਮੈਨੂੰ ਕਦੇ-ਕਦੇ ਆਪਣੀ ਗਲਤੀ ਦਾ ਬੜਾ ਅਹਿਸਾਸ ਹੁੰਦਾ ਕਿ ਹਰੇਕ ਬੰਦਾ ਟਾਈਮ ਨਾਲ ਬਦਲ ਜਾਂਦਾ ਆ, ਪਰ ਮੈਂ ਆਪਣੇ ਦਿਓਰ ਦੀਆਂ ਮਿੱਠੀਆਂ-ਮਿੱਠੀਆਂ ਗੱਲਾਂ 'ਚ ਹੀ ਆ ਗਈ ਸੀ ਤੇ ਇਹਦੇ ਨਾਲ ਲਈਆਂ ਚਾਰ ਲਾਵਾਂ ਦਾ ਮੁੱਲ ਭੁੱਲ ਗਈ ਸੀ। ਮੈਨੂੰ ਆਪਣੇ ਕੀਤੇ ਦੀ ਸਜ਼ਾ ਮਿਲ ਗਈ ਸੀ, ਜਿਹਦਾ ਮੈਨੂੰ ਬਹੁਤ ਜ਼ਿਆਦਾ ਪਛਤਾਵਾ ਹੋ ਰਿਹਾ ਸੀ ਤੇ ਸਾਰੀ ਜ਼ਿੰਦਗੀ ਹੀ ਰਹੂਗਾ। ਇੱਕ ਗੱਲ ਦੀ ਸਮਝ ਆ ਗਈ ਆ ਕਿ ਕਿਸੇ ਦੀ ਬੋਲਚਾਲ ਵੇਖ ਕੇ ਸੱਚ ਨਹੀਂ ਮੰਨਣਾ ਚਾਹੀਦਾ, ਕਿਉਂਕਿ ਅੱਜ ਕੱਲ੍ਹ ਲੋਕ ਦਿਲ ਦੇ ਧੋਖੇਬਾਜ਼ ਆ ਤੇ ਜ਼ਬਾਨ ਮਿੱਠੀ ਰੱਖਦੇ ਆ। ਤਾਂ ਇਹ ਸੀ ਅੱਜ ਦੀ ਸਟੋਰੀ। ਤੁਸੀਂ ਇਸ ਬਾਰੇ ਕੀ ਕਹਿਣਾ ਚਾਹੋਗੇ ਕਮੈਂਟ 'ਚ ਜ਼ਰੂਰ ਦੱਸਣਾ। ਹੋਰ ਨਵੀਆਂ-ਨਵੀਆਂ stories ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਲੈਣਾ, ਸਟੋਰੀ ਨੂੰ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਨਾ।